ਵੱਡੇ ਬ੍ਰਦਰ ਦਾ ਲੜਕਾ, ਉਹ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਜੀ।
ਹੂੰ।
ਕੱਲ ਸਾਡਾ ਪਰਸਨਲ ਮੈਟਰ ਸੀ ਥੋੜਾ ਘਰ ਬਾਰੇ, ਉਹਦੇ ਚੱਕਰ ਦੇ ਵਿੱਚ ਉਹਨੇ ਕੱਲ ਸਾਡੇ ਬਾਹਰ ਕਿੱਲੇ ਸੀ ਡੰਗਰਾਂ ਦੇ, ਉਹ ਵੀ ਭੰਨ ਦਿੱਤੇ ਆ। ਤੇ ਕਿੱਲੇ ਭੰਨਣ ਤੋਂ ਬਾਅਦ ਵਿੱਚ ਅਸੀਂ ਰਾਤੀ ਜਦੋਂ ਗਏ ਆ ਡੰਗਰ ਬੰਨਣ ਵਾਸਤੇ ਅੰਦਰ, ਡੰਗਰ ਬੰਨ੍ਹ ਕੇ ਅਸੀਂ ਆ ਗਏ। ਉਸ ਤੋਂ ਪਹਿਲਾਂ ਉਹਨੇ ਕੋਈ ਗਾਂ ਨੂੰ ਜ਼ਹਿਰੀਲੀ ਚੀਜ਼ ਦੇ ਦਿੱਤੀ ਹੈ। ਜਦੋਂ ਅਸੀਂ ਅੰਦਰ ਡੰਗਰ ਬੰਨ੍ਹ ਕੇ ਆਏ ਹਾਂ, ਸਵੇਰੇ ਜਾ ਗਏ ਆ ਪੱਠੇ ਪਾਉਣ ਵਾਸਤੇ, ਤੇ ਉਹ ਗਾਂ ਜਾਂਦਿਆਂ ਨੂੰ ਪੂਰੀ ਹੋਈ ਪਈ ਹੈ। ਉਸ ਕਮਰੇ ਤੇ ਕਬਜ਼ਾ ਕਰਨ ਦੇ ਚੱਕਰ ਦੇ ਵਿੱਚ ਹੀ ਇਹ ਸਾਰਾ ਕੁਝ ਮੇਰਾ ਨੁਕਸਾਨ ਕਰਦੇ ਪਏ ਨੇ ਜੀ। ਤੇ ਬੱਚਿਆਂ ਨੂੰ ਵੱਖਰਾ ਪਰੇਸ਼ਾਨ ਕਰਦੇ ਨੇ, ਜਿੱਥੇ ਮਰਜ਼ੀ ਇਹਨਾਂ ਨੂੰ ਘੇਰ ਕੇ ਧਮਕੀਆਂ ਦਿੰਦੇ ਨੇ, ਕਦੇ ਅਸੀਂ ਤੁਹਾਨੂੰ ਮਾਰ ਦੇਣਾ ਵੇ, ਕਦੇ ਇਸ ਤਰ੍ਹਾਂ ਹੀ ਧਮਕੀਆਂ ਦਿੰਦੇ ਨੇ ਬੱਚੇ।
ਹੂੰ। ਹੂੰ। ਹੂੰ।
ਸਰ ਮੇਰਾ ਭਰਾ ਜੀ, ਤਾਏ ਮੇਰੇ ਦਾ ਮੁੰਡਾ, ਤੇ ਸਰ ਮੈਨੂੰ ਕਿਤੇ ਬਾਹਰ ਆਉਣ ਜਾਣ ਨਹੀਂ ਦਿੰਦਾ।
ਹੂੰ। ਹੂੰ।
ਆਉਣ ਲੱਗਿਆ ਮੈਂ ਕੱਲ ਗੁਰਦੁਆਰਿਓਂ ਆਉਣ ਡਿਆ, ਇਹਨੇ ਹੱਥ ਥੋੜੀ ਫੜੀ ਸੀ ਤੇ ਮੈਨੂੰ ਧਮਕੀਆਂ ਦੇਣ ਡਿਆ ਸੀ ਕਿ ਇੱਥੇ ਨਾ ਆਇਆ ਕਰ, ਨਾ ਇਦਾਂ ਕਰਿਆ ਕਰੋ, ਤੇ ਨਾਲੇ ਕਹਿੰਦਾ ਕਿ ਆਪਣੇ ਡੰਗਰ ਖੋਲੋ।
ਹੂੰ। ਹੂੰ।
ਮੈਂ ਕਿਹਾ ਕਿ ਮੇਰੇ ਡੈਡੀ ਜੀ ਇੱਥੇ ਸ਼ੁਰੂ ਤੋਂ ਬੰਨ੍ਹ ਰਹੇ ਨੇ ਪਿਛਲੇ ਸਾਲਾਂ ਤੋਂ, ਤੇ ਕਹਿੰਦਾ ਨਹੀਂ, ਮੈਨੂੰ ਛਿੱਤਰਾਂ ਨਾਲ ਖਿਲਾਣੇ ਆਉਂਦੇ ਆ।
ਹੂੰ। ਹੂੰ।
ਰਾਤੀ ਸੁੱਤੇ ਪਏ ਸੀ ਤੇ ਅੰਦਰ ਵਾਲੇ ਗੇਟ ਥਾਣੀ ਆਣ ਕੇ ਹੈ ਮੇਰੇ ਪਿਤਾ ਜੀ ਨੂੰ ਧੱਕੇ ਮਾਰਦਾ ਸੀ, ਕੜੇ ਦਿਖਾਉਂਦਾ ਸੀ, ਕਹਿੰਦਾ ਸੀ ਤੁਹਾਨੂੰ ਇਦਾਂ ਕੁੱਟ ਦੇਣਾ, ਇਦਾਂ ਕਰ ਦੇਣਾ, ਸਮਾਨ ਕੱਢੋ ਆਪਣਾ ਘਰੋਂ।
ਹੂੰ। ਹੂੰ।
ਪਰ ਅਸੀਂ ਕਿਹਾ ਨਹੀਂ, ਅਸੀਂ ਅਗਲੇ ਦਿਨ ਕੱਢਾਂਗੇ, ਰਾਤ ਲੰਘ ਲੈਣ ਦਿਓ। ਫਿਰ ਅਸੀਂ ਸਰਪੰਚ ਕੋਲ ਗਏ, ਕੋਈ ਕਾਰਵਾਈ ਨਹੀਂ ਹੋਈ।
ਹੂੰ।
ਇਸ ਲਈ ਅਸੀਂ ਉਦੋਂ ਦੇ ਡਰੇ ਪਏ, ਸਾਡਾ ਦਾਦਾ ਵੀ ਨਹੀਂ ਸਾਡਾ ਸਾਥ ਦੇਣ ਡਿਆ।
ਆਹ ਕਮਰੇ ਦਾ ਹੀ ਰੋਲ ਆ, ਉਹਦਾ ਕਰਕੇ ਧੱਕਾ ਕਰਨ ਡਿਆ ਸਾਰੇ ਪਾਸੋਂ ਸਾਡਾ। ਗਾਂ ਤਾਂ ਆਪੇ ਹੀ ਮਰੀ ਆ। ਤੜਕੇ ਚਾਰ ਵਜੇ ਬਾਹਰ ਕੱਢ ਦਿੰਦਾ, ਮੈਂ ਗੁਰਦੁਆਰੇ ਜਾਂਦੀ ਚਾਰ ਵਜੇ, ਚਾਰ ਸਾਢੇ ਚਾਰ ਵਜੇ, ਉਦੋਂ ਗਾਂ ਬਾਹਰ ਬੰਨੀ ਹੁੰਦੀ ਹੈ ਤੜਕੇ। ਸਾਰੇ ਏਦਾਂ ਦਾ ਕੋਈ ਚੱਕਰ ਨਹੀਂਗਾ। ਵੀ ਕੱਲ ਉਹਨੇ ਕਿੱਲਿਆਂ ਦਾ ਜ਼ਰੂਰ ਕਿਹਾ ਸੀ ਵੀ ਆਪਣੇ ਕਿੱਲੇ ਦੂਜੇ ਪਾਸੇ ਤੁਸੀਂ ਠੋਕ ਲਓ, ਵੀ ਇੱਧਰ ਗੋਹਾ ਮੋਤਰ ਬਹੁਤ ਆਉਂਦਾ, ਨਾਲੇ ਅਸੀਂ ਇੱਧਰ ਗੇਟ ਕੱਢਣਾ ਆਪਣਾ। ਜੇ ਸਾ ਸਾ- ਸਾਨੂੰ ਆ ਗਿਆ ਨਾ ਸਾਰਾ ਹੀ, ਅਸੀਂ ਆਹ ਵੱਡਾ ਗੇਟ ਕੱਢਣਾ ਵਾ। ਕਮਰੇ ਦਾ ਹੀ ਚੱਕਰ ਪਾਉਣ ਡਿਆ ਦੁਬਾਰਾ ਵੀ ਇਹ ਨਾ ਮੇਰੇ ਕੋਲ ਲੈਣ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਭਾਜੀ ਮੇਰਾ ਨਾਮ ਸਾਹਿਬ ਸਿੰਘ ਸਨ of Rishpal Singh ਹੈ ਜੀ।
ਇਹ ਕਿਹੜਾ ਪਿੰਡ ਤੁਹਾਡਾ?
ਲਖਨ ਖੁਰਦ ਹੈ ਜੀ।
ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਆ, ਕੀ ਘਟਨਾ ਘਟੀ ਆ ਤੁਹਾਡੇ ਨਾਲ, ਕੀ ਸਾਰਾ ਮਾਮਲਾ ਵਾ?
ਭਾਜੀ ਮਾਮਲਾ ਇਹ ਹੈ, ਮੇਰੇ ਵੱਡੇ ਬ੍ਰਦਰ ਦਾ ਲੜਕਾ, ਉਹ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਜੀ।
ਹੂੰ।
ਕੱਲ ਸਾਡਾ ਪਰਸਨਲ ਮੈਟਰ ਸੀ ਥੋੜਾ ਘਰ ਬਾਰੇ, ਤੇ ਉਹਦੇ ਚੱਕਰ ਦੇ ਵਿੱਚ ਉਹਨੇ ਕੱਲ ਸਾਡੇ ਬਾਹਰ ਕਿੱਲੇ ਸੀ ਡੰਗਰਾਂ ਦੇ, ਉਹ ਵੀ ਭੰਨ ਦਿੱਤੇ ਆ। ਤੇ ਕਿੱਲੇ ਭੰਨਣ ਤੋਂ ਬਾਅਦ ਵਿੱਚ ਅਸੀਂ ਰਾਤੀ ਜਦੋਂ ਗਏ ਆ ਡੰਗਰ ਬੰਨਣ ਵਾਸਤੇ ਅੰਦਰ, ਡੰਗਰ ਬੰਨ੍ਹ ਕੇ ਅਸੀਂ ਆ ਗਏ। ਉਸ ਤੋਂ ਪਹਿਲਾਂ ਉਹਨੇ ਕੋਈ ਗਾਂ ਨੂੰ ਜ਼ਹਿਰੀਲੀ ਚੀਜ਼ ਦੇ ਦਿੱਤੀ ਹੈ। ਜਦੋਂ ਅਸੀਂ ਅੰਦਰ ਡੰਗਰ ਬੰਨ੍ਹ ਕੇ ਆਏ ਹਾਂ, ਸਵੇਰੇ ਜਾ ਗਏ ਆ ਪੱਠੇ ਪਾਉਣ ਵਾਸਤੇ, ਤੇ ਉਹ ਗਾਂ ਜਾਂਦਿਆਂ ਨੂੰ ਪੂਰੀ ਹੋਈ ਪਈ ਹੈ। ਤੇ
ਕੀ ਕਾਰਨ ਕੀ ਆ ਤੁਹਾਡੀ ਲੜਾਈ ਦਾ? ਕੋਈ ਪੁਰਾਣੀ ਰੰਜਿਸ਼ ਚੱਲਦੀ ਪਈ ਆ ਜਾਂ ਪਹਿਲਾਂ ਵੀ ਕੋਈ ਪਹਿਲਾਂ ਦੀ ਕੋਈ ਚੱਲਦੀ ਪਈ ਆ?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ, ਥੋੜੀ ਦੇਰ ਪਹਿਲਾਂ ਦੀ ਗੱਲ ਹੈ। ਜਿਹੜੀ ਜਗ੍ਹਾ ਦੇ ਵਿੱਚ ਆਪਾਂ ਬੈਠੇ ਆ, ਇਹ ਜਗ੍ਹਾ ਮੇਰੀ ਹੈਗੀ ਹੈ।
ਹੂੰ ਹੂੰ
ਇੱਥੇ ਹੀ ਕਾਫੀ ਵੀਹ ਪੱਚੀ ਸਾਲ ਤੋਂ ਮੈਂ ਰਹਿ ਰਿਹਾ ਵਾਂ।
ਹੂੰ
ਇਹ ਜਗ੍ਹਾ ਮੇਰੇ ਫਾਦਰ ਦੇ ਨਾਲ ਸੀ, ਉਹ ਵੀ ਉਦੋਂ ਮੇਰੇ ਨਾਲ ਸੀ ਜਦੋਂ ਇਹ ਜਗ੍ਹਾ ਬਣਾਈ ਸੀ, ਤੇ ਬਾਕੀ ਭਾਈਆਂ ਦਾ ਦੂਸਰੀ ਪਾਸੇ ਜਗ੍ਹਾ ਹੈਗੀ ਹੈ।
ਹੂੰ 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 ਹੂੰ
ਤੇ ਫਾਦਰ ਨੂੰ ਰਹਿਣ ਵਾਸਤੇ ਇੱਕ ਕਮਰਾ ਦਿੱਤਾ ਸੀ ਮਾਤਾ ਪਿਤਾ ਨੂੰ। ਮਾਤਾ ਮੇਰੀ ਪਿਛਲੇ ਸਾਲ ਇਹ ਦੀਵਾਲੀ ਤੇ ਪੂਰੇ ਹੋਏ ਸੀ, ਤੇ ਉਹਨਾਂ ਰਹਿਣ ਵਾਸਤੇ ਦਿੱਤੀ ਸੀ ਜਗ੍ਹਾ ਵੀ ਜਿੰਨੀ ਦੇਰ ਤੁਸੀਂ ਹੈਗੇ ਹੋ ਕਮਰਾ ਵਰਤੀ ਜਾਵੋ, ਵੀ ਜਿੰਨੀ ਦੇਰ ਤੁਸੀਂ ਜਿਉਂਦੇ ਹੋ ਕਮਰਾ ਵਰਤੋ।
ਹੂੰ ਹੂੰ
ਉਹਨਾਂ ਦਾ ਕਮਰਾ ਸੀ ਇੱਟਾਂ ਬਾਲਿਆਂ ਵਾਲਾ, ਟਾਇਲ ਵਾਲਾ, ਤੇ ਉਹ ਚੋਣ ਚਾਣ ਕਰਕੇ ਉਹਨਾਂ ਨੂੰ ਉਹ ਕਮਰਾ ਦਿੱਤਾ ਸੀ।
ਹੂੰ
ਤੇ ਹੁਣ ਉਸ ਕਮਰੇ ਤੇ ਕਬਜ਼ਾ ਕਰਨ ਦੇ ਚੱਕਰ ਦੇ ਵਿੱਚ ਇਹ ਸਾਰਾ ਕੁਝ ਮੇਰਾ ਨੁਕਸਾਨ ਕਰਦੇ ਪਏ ਨੇ ਜੀ।
ਹੂੰ
ਤੇ ਬੱਚਿਆਂ ਨੂੰ ਵੱਖਰਾ ਪਰੇਸ਼ਾਨ ਕਰਦੇ ਨੇ, ਜਿੱਥੇ ਮਰਜ਼ੀ ਇਹਨਾਂ ਨੂੰ ਘੇਰ ਕੇ ਧਮਕੀਆਂ ਦਿੰਦੇ ਨੇ, ਕਦੇ ਅਸੀਂ ਤੁਹਾਨੂੰ ਮਾਰ ਦੇਣਾ ਵੇ, ਕਦੇ ਇਸ ਤਰ੍ਹਾਂ ਹੀ ਧਮਕੀਆਂ ਹੀ ਦਿੰਦੇ ਨੇ ਬੱਚਿਆਂ ਨੂੰ।
ਹੂੰ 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 ਤੇ ਜਿਹੜੇ ਤੁਹਾਡੇ ਬ੍ਰਦਰ ਆ, ਤੁਹਾਡੇ ਭਾਈ ਆ ਜਿਹੜੇ, ਉਹ ਨਹੀਂ ਸਾਥ ਦਿੰਦੇ ਤੁਹਾਡਾ ਉਹ?
ਨਹੀਂ, ਮੇਰੇ ਅਸੀਂ- ਅਸੀਂ ਤਿੰਨ ਬ੍ਰਦਰ ਹਾਂ ਜੀ।
ਹੂੰ
ਵੱਡਾ ਤਾਂ ਐਕਸਪਾਇਰ ਹੋ ਗਿਆ ਐਕਸੀਡੈਂਟ ਦੇ ਵਿੱਚ, ਤੇ ਦੂਸਰਾ ਬਾਹਰ ਹੀ ਰਹਿੰਦਾ ਵੀ, ਉਹਦਾ ਨਹੀਂ ਕੋਈ ਵੀ ਅਤਾ ਪਤਾ ਕੋਈ ਵੀ।
ਹੂੰ ਕਹਿਣ ਦਾ ਮਤਲਬ ਕਿ ਤੁਹਾਡੇ ਜਿਹੜੇ ਭਤੀਜੇ ਆ, ਇਹੀ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ?
ਹਾਂਜੀ ਹਾਂਜੀ ਇਹੀ ਪਰੇਸ਼ਾਨ ਕਰਦੇ ਆ ਜੀ।
ਜਿਹੜੇ ਤੁਹਾਨੂੰ ਧਮਕੀਆਂ ਦੇ ਰਹੇ ਬੰਦੇ, ਉਹਨਾਂ ਦਾ ਨਾਮ ਕੀ ਆ?
ਉਹਨਾਂ ਦਾ ਨਾਂ ਹੈ, ਮੁੰਡੇ ਦਾ ਨਾਂ ਤੇ ਜਸਪ੍ਰੀਤ ਸਿੰਘ ਹੈ, ਕੁੜੀ ਦਾ ਨਾਂ ਹੈ ਕਨਵਲਪ੍ਰੀਤ ਕੌਰ ਤੇ ਉਹਨਾਂ ਦੀ ਮਾਂ ਬਲਵੀਰ ਕੌਰ। ਇਹੀ ਜ਼ਿਆਦਾ ਪਰੇਸ਼ਾਨ ਕਰਦੇ ਪਏ ਆ।
ਇਹ ਕੀ ਕਰਦੇ ਆ, ਕੰਮ ਕੀ ਕਰਦੇ ਆ?
ਇਹ ਕੰਮ ਘਰੇ ਹੀ ਰਹਿੰਦੇ ਆ ਜੀ, ਕੰਮ ਕੋਈ ਨਹੀਂ ਕਰਦੇ, ਸਿਰਫ ਅਵਾਰਾਗਰਦੀ ਹੀ ਹੈ।
ਹੂੰ ਮਤਲਬ ਤੁਹਾਡੇ ਕਹਿਣ ਦਾ ਮਤਲਬ ਸਿਰਫ ਇਸ ਵੇਲੇ ਉਹ ਕਬਜ਼ਾ ਕਰਨ ਦੀ ਨੀਅਤ ਨਾਲ ਤੁਹਾਡਾ ਨੁਕਸਾਨ ਕਰ ਰਹੇ ਆ।
ਕਬਜ਼ਾ ਕ- ਹਾਂਜੀ, ਕਬਜ਼ਾ ਕਰਨ ਦੀ ਨੀਤ ਵਿੱਚ ਹੈ ਜੀ ਵੀ ਕਬਜ਼ਾ ਸਾਨੂੰ।
ਤੁਹਾਡੇ ਕਹਿਣ ਦਾ ਮਤਲਬ ਕਿ ਮਤਲਬ ਇਹ ਸਾਰਾ ਕੁਝ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ, ਘਰ ਵਾਲੇ ਕਮਰੇ ਉੱਤੇ ਕਬਜ਼ਾ ਕਰਨ ਦੀ ਨੀਤ ਨਾਲ ਹੀ ਇਹ ਸਾਰਾ ਕੁਝ ਕਰਦੇ ਨੇ। ਬੱਚਿਆਂ ਨੂੰ ਘੇਰ ਕੇ ਧਮਕੀਆਂ ਦਿੰਦੇ ਨੇ ਕੁੱਟਣ ਮਾਰਨ ਦੀਆਂ, ਕਦੀ ਕੜੇ ਮਾਰਾਂਗੇ, ਕਦੀ ਕਿਰਪਾਨਾਂ ਮਾਰਾਂਗੇ। ਇਹ ਸਾਰੀਆਂ ਧਮਕੀਆਂ ਮੇਰਾ ਕਮਰਾ ਨੱਪਣ ਦੇ ਵਿੱਚ ਹੀ ਕਰਦੇ ਪਏ ਨੇ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਤੁਹਾਡੀ ਗਾਈ ਵੀ ਇਹਨਾਂ ਨੇ ਮਾਰਤੀ, ਕਿੱਦਣ ਦੀ ਗੱਲ ਆ?
ਇਹ ਕੱਲ ਸ਼ਾਮ ਦੀ ਗੱਲ ਹੈ ਜੀ। ਕੱਲ ਦੁਪਹਿਰੇ ਇਹਨੇ ਆਏ ਨੇ, ਪਤਾ ਨਹੀਂ ਕਿੱਥੋਂ, ਇਹ ਮੁੰਡਾ ਲੜਕਾ ਜਸਪ੍ਰੀਤ ਸਿੰਘ ਕਰਵਾਇਆ ਮੇਰੇ ਬਜ਼ੁਰਗ ਦੇ ਨਾਲ, ਪਤਾ ਨਹੀਂ ਕਿੱਥੇ ਗਏ ਸੀ, ਤੇ ਅਸੀਂ ਪੱਠੇ ਪਾ ਕੇ ਘਰੇ ਆ ਗਏ ਡੰਗਰਾਂ ਨੂੰ, ਤੇ ਇਹਨੇ ਆ ਕੇ, ਸਾਨੂੰ ਨਹੀਂ ਪਤਾ ਵੀ ਕਦੋਂ ਇਹਨੇ ਕਿੱਲੇ ਭੰਨੇ ਆ, ਕਦੋਂ ਨਹੀਂ ਭੰਨੇ, ਇਹਨੇ ਆ ਕੇ ਕਿੱਲੇ ਭੰਨਤੇ ਨੇ।
ਹੂੰ
ਉਹ ਤੋਂ ਬਾਅਦ ਵਿੱਚ ਸ਼ਾਮ ਨੂੰ ਇਹਨੇ ਕੋਈ ਗਾਂ ਨੂੰ ਜ਼ਹਿਰੀਲੀ ਚੀਜ਼ ਦੇ ਦਿੱਤੀ ਹੈ।
ਹੂੰ
ਤੇ ਅਸੀਂ ਆਪਣੇ ਸੁਭਾਅ ਦੇ ਰੋਜ਼ ਰੋਜ਼ ਵਾਂਗ ਜਿੱਦਾਂ ਅੱਗੇ ਪੱਠੇ ਪਾ ਕੇ ਤੇ ਅੰਦਰ ਬੰਨ ਕੇ ਆ ਗਏ ਆ। ਸਵੇਰੇ ਜਦ ਮੈਂ ਪੰਜ ਵਜੇ ਗਿਆ ਤੇ ਗਾਂ ਜਾਂਦੇ ਨੂੰ ਮਰੀ ਪਈ।
ਨਹੀਂ, ਤੁਹਾਨੂੰ ਪੱਕਾ ਪਤਾ ਜਿਹੜੀ ਤੁਹਾਡੀ ਗਾਈ ਦੀ ਸਿਹਤ ਉਦੋਂ ਕਿੱਦਾਂ ਸੀ? ਠੀਕ ਸੀ, ਖਾਂਦੀ ਪੀਂਦੀ ਸੀ, ਵਧੀਆ ਏ?
ਬਿਲਕੁਲ ਸਹੀ ਸੀ, ਮੈਂ ਸ਼ਾਮੀ ਸ਼ਾਮੀ ਰਟਾ ਚੋਕ ਲੈਂਦੀ।
ਤੇ ਤੁਹਾਨੂੰ ਪੱਕਾ ਪਤਾ ਵੀ ਇਹਨਾਂ ਦੀ ਸਾਜ਼ਿਸ਼ ਹੋ ਸਕਦੀ ਹੈ?
ਬਿਲਕੁਲ, ਜਿਨ੍ਹਾਂ ਨੇ ਕਿੱਲੇ ਤੋੜੇ ਨੇ, ਸਾਜ਼ਿਸ਼ ਵੀ ਇਹਨਾਂ ਦੀ ਹੋ ਸਕਦੀ ਹੈ ਜੀ।
ਹੁਣ ਤੁਸੀਂ ਇਸ ਸੰਬੰਧੀ ਕੋਈ ਸ਼ਿਕਾਇਤ ਕੀਤੀ ਆ?
ਇਸ ਸੰਬੰਧੀ ਮੈਂ ਥਾਣੇ ਕੰਪਲੀਟ ਕਰਕੇ ਆਇਆ ਜੀ। ਹੁਣ ਦੇਖੋ ਜੋ ਵੀ ਪ੍ਰਸ਼ਾਸਨ ਕਾਰਵਾਈ ਕਰੇਗਾ।
ਤੇ ਕੀ ਤੁਹਾਡੀ ਮੰਗ ਹੈ ਇਸ ਵੇਲੇ, ਕਿਸ ਤਰ੍ਹਾਂ ਦੀ ਇਨਸਾਫ ਮੰਗਦੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਮੰਗ ਸਰ ਸਰਕਾਰ ਕੋਲ ਇਹੀ ਬੇਨਤੀ ਕਰਦੇ ਹਾਂ ਆਪਾਂ ਦੇ ਵੀ ਆਪਾਂ ਨੂੰ ਨਿਆਂ ਮਿਲਣਾ ਚਾਹੀਦਾ ਵੀ।
ਤੇ ਜਿਹੜੇ ਤੁਹਾਡੇ ਬੱਚਿਆਂ ਨੂੰ ਧਮਕੀਆਂ ਮਿਲ ਰਹੀਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ?
ਬੱਚਿਆਂ ਨੂੰ ਸਰ ਇਹ ਨਾ ਗੁਰੂ ਘਰ ਮੱਥਾ ਟੇਕਣ ਜਾ ਸਕਦੇ ਆ, ਨਾ ਸਕੂਲ ਹੀ ਜਾ ਸਕਦੇ ਆ। ਜਦੋਂ ਵੀ ਮਰਜ਼ੀ ਇਹ ਤਿੰਨੇ ਜਾਣੇ ਜਿੱਥੇ ਮਰਜ਼ੀ ਘੇਰ ਲੈਂਦੇ ਆ ਤੇ ਅਸੀਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ। ਬੱਚੇ ਡਰ ਦੇ ਨਾਲ ਸਾਹਮਣੇ ਪਏ ਆ, ਨਾ ਕਿਤੇ ਆ ਸਕਦੇ ਆ ਸਕੂਲ ਚੰਗੀ ਤਰ੍ਹਾਂ, ਨਾ ਕਿਤੇ ਗੁ- ਗੁਰੂ ਘਰ ਮੱਥਾ ਟੇਕਣ ਜਾ ਸਕਦੇ ਆ। ਤੇ ਜੇ ਕੱਲ੍ਹ ਨੂੰ ਕੋਈ ਵੀ ਨੁਕਸਾਨ ਹੁੰਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਜਾਂ ਘਰ-ਬਾਰ ਦਾ ਕੋਈ ਵੀ ਨੁਕਸਾਨ ਹੁੰਦਾ ਵੀ, ਇਹ ਜਸਪ੍ਰੀਤ ਸਿੰਘ, ਕਮਲਪ੍ਰੀਤ ਕੌਰ ਤੇ ਬਲਵੀਰ ਕੌਰ, ਇਹ ਤਿੰਨੇ ਜਾਣੇ ਹੀ ਜ਼ਿੰਮੇਵਾਰ ਹੋਣਗੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੁੰਦਾ ਹੋਵੇ ਤੇ।
ਤੇ ਜੇ ਕੱਲ ਨੂੰ ਇਹਨਾਂ ਨੂੰ ਕੁਛ ਹੁੰਦਾ ਤੇ? ਕੀ ਨਾਮ ਹੈ ਬੇਟੇ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਪਾਪਾ ਦਾ ਕੀ ਨਾਮ ਆ?
ਸਾਹਿਬ ਸਿੰਘ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਲਖਨ ਖੁਰਦ।
ਕੀ ਘਟਨਾ ਘਟੀ ਆ? ਔਰ ਤੁਸੀਂ ਦੱਸ ਰਹੇ ਹੋ ਤੁਹਾਡੇ ਫਾਦਰ ਸਾਹਿਬ ਵੀ ਤੁਸੀਂ ਬੜੇ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਹੋ ਜਾਂ ਇੱਧਰ ਉੱਧਰ ਆ ਜਾ ਰਹੇ ਹੋ, ਕੀ ਗੱਲ ਆ ਸਾਰੀ?
ਇਹ ਸਰ ਮੇਰਾ ਭਰਾ ਜੀ, ਤਾਏ ਮੇਰੇ ਦਾ ਮੁੰਡਾ। ਤੇ ਸਰ ਮੈਨੂੰ ਕਦੇ ਬਾਹਰ ਆਉਣ ਜਾਣ ਨਹੀਂ ਦਿੰਦਾ।
ਹੂੰ ਹੂੰ
ਆਉਣ ਲੱਗਿਆ ਮੈਂ ਕੱਲ ਗੁਰਦੁਆਰਿਓਂ ਆਉਣ ਡਿਆ, ਇਹਨੇ ਹੱਥ ਥੋੜੀ ਫੜੀ ਸੀ ਤੇ ਮੈਨੂੰ ਧਮਕੀਆਂ ਦੇਣ ਡਿਆ ਸੀ ਕਿ ਇੱਥੇ ਨਾ ਆਇਆ ਕਰ, ਨਾ ਇਦਾਂ ਕਰਿਆ ਕਰੋ, ਤੇ ਨਾਲੇ ਕਹਿੰਦਾ ਕਿ ਆਪਣੇ ਡੰਗਰ ਖੋਲੋ।
ਹੂੰ ਹੂੰ
ਮੈਂ ਕਿਹਾ ਕਿ ਮੇਰੇ ਡੈਡੀ ਜੀ ਇੱਥੇ ਸ਼ੁਰੂ ਤੋਂ ਬੰਨ੍ਹ ਰਹੇ ਨੇ ਪਿਛਲੇ ਸਾਲਾਂ ਤੋਂ, ਤੇ ਕਹਿੰਦਾ ਨਹੀਂ, ਮੈਨੂੰ ਛਿੱਤਰਾਂ ਨਾਲ ਖਿਲਾਣੇ ਆਉਂਦੇ ਆ।
ਹੂੰ ਹੂੰ
ਫਿਰ ਇਹਨੇ ਕੱਲ ਉਹ ਕੱਲ ਦੁਪਹਿਰਾਂ ਨੂੰ ਆਇਆ ਕਿਤੇ ਤੇ ਮੈਂ ਸਕੂਲ ਹੀ ਤੇ ਮੇਰਾ ਭਰਾ ਤੇ ਮੇਰੇ ਡੈਡੀ ਅੰਦਰ ਸੁੱਤੇ ਸੀ।
ਹੂੰ
ਫਿਰ ਜਦੋਂ ਡੰਗਰ ਬੰਨਣ ਗਏ ਦੁਪਹਿਰਾਂ ਨੂੰ, ਉਦੋਂ ਕਿੱਲੇ ਹੈ ਨਹੀਂ। ਤੇ ਇਹਨੇ ਜਿਹੜੀ ਮੰਮੀ ਉਹ ਮੈਨੂੰ ਬਹੁਤ ਗਲਤ ਤਰ੍ਹਾਂ ਦੇਖਦੀ ਹੈ, ਡਰਾਵਾ ਡਰਾਉਂਦੀ ਹੈ ਮੈਨੂੰ ਅੱਗੋਂ।
ਹੂੰ
ਤੇ ਮੈਂ ਜਦੋਂ ਲੰਘਦਾ ਉਦੋਂ ਮੈਨੂੰ ਬਹੁਤ ਜ਼ਿਆਦਾ ਡਰਾਉਂਦੇ ਨੇ ਲੰਘਦੇ ਵੜਦੇ ਨੂੰ। ਤੇ ਮੇਰਾ ਦੋਸਤ ਆ, ਉਹਨੇ ਮੈਨੂੰ ਸਕੂਲ ਦੱਸਿਆ ਵਾ ਕਿ ਇੱਦਾਂ ਇੱਦਾਂ ਤੇਰੇ ਬਾਰੇ ਕਹਿੰਦੇ ਨੇ, ਤੇਰਾ ਨੰਬਰ ਮੰਗਦੇ ਨੇ ਤੇ ਕਹਿੰਦੇ ਨੇ ਇਹ ਤੋਂ ਅਹ ਮੇਰੇ ਦੋਸਤ ਨੂੰ ਕਹਿੰਦੇ ਕਿ ਇਹਨਾਂ ਨਾ ਰਿਹਾ ਕਰ, ਇਹਨੂੰ ਅਸੀਂ ਇੱਦਾਂ ਇੱਦਾਂ ਕਰਨਾ।
ਹੂੰ ਤੇ ਤੁਹਾਡੀ ਗਾਂ ਦਾ ਵੀ ਨੁਕਸਾਨ ਕੀਤਾ ਕਿ?
ਸਾਡੀ ਗਾਂ ਦਾ ਵੀ ਕਤਲ ਕਰਤਾ ਜੀ ਇਹਨਾਂ ਨੇ।
ਅੱਛਾ, ਤੇ
ਗਾਂ ਕਿਸ ਤਰ੍ਹਾਂ ਮਾਰੀ ਇਹਨਾਂ ਨੇ?
ਗਾਂ ਜੀ ਅਸੀਂ ਰਾਤ ਪੂਰੀ ਉਹਦੀ ਧਾਰਾਂ ਚੋ ਕੇ ਉਹਨੂੰ ਰੋਟੀ ਪਾਣੀ ਖਵਾ ਕੇ ਸਾਰਾ ਕੁਝ ਉਹਨੂੰ ਤੰਦਰੁਸਤ ਬੰਨ੍ਹ ਕੇ ਆਏ ਆ, ਪਰ ਸਵੇਰੇ ਮਰੀ ਪਈ ਸੀ ਜੀ ਗਾਂ।
ਤੇ ਤੁਹਾਨੂੰ
ਇਹ ਕੁਛ ਖਵਾਇਆ ਗਾਂ ਨੂੰ ਇਹਨਾਂ ਨੇ?
ਖਵਾਇਆ ਹੋ ਸਕਦਾ, ਜਿਹੜੇ ਕਿੱਲੇ ਵੱਢ ਸਕਦੇ ਜੀ ਉਹ ਗਾਂ ਵੀ ਖਵਾਈ ਸਕਦੇ, ਜਿਹੜੇ ਸਾਨੂੰ ਡਰਾਉਂਦੇ ਆ।
ਤੁਹਾਨੂੰ ਪੱਕਾ ਪਤਾ ਗਾਂ ਮਾਰਨ ਦੀ ਇਹਨਾਂ ਦੀ ਸਾਜ਼ਿਸ਼ ਆ?
ਹਾਂਜੀ, ਇਹਨਾਂ ਦੀ ਵੀ ਸਾਜ਼ਿਸ਼ ਆ ਜੀ।
ਕੀ ਨਾਮ ਕੀ ਕੀ ਇਹਨਾਂ ਦੇ?
ਜਸਪ੍ਰੀਤ ਸਿੰਘ ਆ ਜੀ ਨਾਂ ਇਹਦਾ।
ਹੂੰ ਹੋਰ ਕੌਣ ਕੌਣ ਆ ਨਾਲ?
ਤੇ ਇਹਨਾਂ ਦੇ ਮੰਮਾ ਜੀ ਦਾ ਨਾਮ ਬਲਵੀਰ ਕੌਰ ਆ ਤੇ ਇਹਦੀ ਭੈਣ ਦਾ ਨਾਮ ਕਨਮਲਪ੍ਰੀਤ ਕੌਰ ਆ।
ਹੂੰ ਅੱਗੇ ਵੀ ਕਦੀ ਤੁਹਾਡੇ ਤੇ ਹਮਲਾ ਕੀਤਾ ਇਹਨਾਂ ਨੇ?
ਅੱਗੇ ਵੀ ਜੀ ਅਸੀਂ ਇੱਕ ਦਿਨ ਦਸ ਵਜੇ ਰਾਤੀ ਸੁੱਤੇ ਪਏ ਸੀ ਤੇ ਅੰਦਰ ਵਾਲੇ ਗੇਟ ਥਾਣੀ ਆਣ ਕੇ ਹੈ ਮੇਰੇ ਪਿਤਾ ਜੀ ਨੂੰ ਧੱਕੇ ਮਾਰਦਾ ਸੀ, ਕੜੇ ਦਿਖਾਉਂਦਾ ਸੀ, ਕਹਿੰਦਾ ਸੀ ਤੁਹਾਨੂੰ ਇਦਾਂ ਕੁੱਟ ਦੇਣਾ, ਇਦਾਂ ਕਰ ਦੇਣਾ, ਸਮਾਨ ਕੱਢੋ ਆਪਣਾ ਘਰੋਂ।
ਹੂੰ ਹੂੰ
ਪਰ ਅਸੀਂ ਕਿਹਾ ਨਹੀਂ, ਅਸੀਂ ਅਗਲੇ ਦਿਨ ਕੱਢਾਂਗੇ, ਰਾਤ ਲੰਘ ਲੈਣ ਦਿਓ। ਫਿਰ ਅਸੀਂ ਸਰਪੰਚ ਕੋਲ ਗਏ, ਕੋਈ ਕਾਰਵਾਈ ਨਹੀਂ ਹੋਈ।
ਹੂੰ
ਇਸ ਲਈ ਅਸੀਂ ਉਦੋਂ ਦੇ ਡਰੇ ਪਏ, ਸਾਡਾ ਦਾਦਾ ਵੀ ਨਹੀਂ ਸਾਡਾ ਸਾਥ ਦੇਣ ਡਿਆ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੁਣ?
ਪੁਲਿਸ ਕੰਪਲੇਂਟ ਵੀ ਕੀਤੀ, ਹੁਣ ਵੀ ਕੀਤੀ ਸੀ, ਪਹਿਲਾਂ ਵੀ ਕੀਤੀ, ਪਹਿਲਾਂ ਕੋਈ ਕਾਰਵਾਈ ਨਹੀਂ ਹੋਈ। ਹੁਣ ਡੈਡੀ ਜੀ ਕਹਿੰਦੇ ਨੇ ਕਿ ਹੁਣ ਕਾਰਵਾਈ ਜ਼ਰੂਰ ਹੋਏਗੀ।
ਹੂੰ ਕਿਸ ਤਰ੍ਹਾਂ ਦੀ ਇਨਸਾਫ ਦੀ ਮੰਗ ਕਰਦੇ ਪ੍ਰਸ਼ਾਸਨ?
ਇਨਸਾਫ ਦੀ ਮੰਗ ਕਰਦੇ ਜੀ, ਸਾਨੂੰ ਨਾ ਡਰਾਉਣ, ਸਾਡਾ ਹੱਕ ਸਾਨੂੰ ਮਿਲ ਜੇ।
ਹੂੰ
ਮੇਰੇ ਪਿਤਾ ਜੀ ਨੇ ਆਪਣੀ ਮਿਹਨਤ ਦੇ ਨਾਲ ਜਿਹੜੇ ਕਮਰੇ ਛੱਤੇ ਨੇ, ਉਹ ਸਾਨੂੰ ਸਾਡਾ ਹੱਕ ਮਿਲ ਜੇ।
ਕੀ ਨਾਮ ਹੈ ਜੀ ਤੁਹਾਡਾ ਔਰ ਕਿਹੜਾ ਪਿੰਡ ਆ?
ਸ- ਸਰ ਬਲਵੀਰ ਕੌਰ ਹੈ ਮੇਰਾ ਨਾਮ, ਲਖਨ ਖੁਰਦ।
ਅੱਛਾ, ਤੁਹਾਡੇ ਗੁਆਂਢੀ ਜਿਹੜੇ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਹੈਗੇ ਸਾਹਿਬ ਸਿੰਘ, ਉਹਨਾਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਾਏ ਗਏ ਕਿ ਇੱਕ ਕਮਰੇ ਦਾ ਤੁਹਾਡੇ ਨਾਲ ਉਹਨਾਂ ਨਾਲ ਝਗੜਾ ਚੱਲਦਾ ਪਿਆ, ਜਿਹਦੇ ਕਰਕੇ ਜਿਹਦੇ ਕਰਕੇ ਤੁਹਾਡੇ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਅਤੇ ਉਹਨਾਂ ਨੇ ਸਿੱਧੇ ਆਰੋਪ ਤੁਹਾਡੇ ਤੇ ਲਾਇਆ ਵੀ ਉਹਨਾਂ ਦੀ ਗਾਂ ਵੀ ਤੁਸੀਂ ਮਾਰੀ ਹੈ।
ਉਹ ਪਾਪੇ ਜੀ ਦਾ ਗਾਂ।
ਕੀ ਕਹਿਣਾ ਇਹਦੇ ਬਾਰੇ, ਕੀ ਸੱਚਾਈ ਹੈ?
ਨਹੀਂ ਸਰ, ਕੋਈ ਸੱਚਾਈ ਨਹੀਂ ਗੀ ਇਹ ਗਾਂ ਬਾਰੇ ਤਾਂ।
ਸੱਚਾਈ ਤਾਂ
ਕੀ ਗੱਲ ਆ ਸਾਰੀ, ਕੀ ਗੱਲਬਾਤ ਆ?
ਗੱਲ ਕੋ- ਕੋਈ ਰੋਲ ਨਹੀਂ, ਸਾਰਾ ਕਮਰੇ ਦਾ ਹੀ ਰੋਲ ਆ, ਉਹਦਾ ਕਰਕੇ ਧੱਕਾ ਕਰਨ ਡਿਆ ਸਾਰੇ ਪਾਸੋਂ ਸਾਡਾ। ਗਾਂ ਤਾਂ ਆਪੇ ਹੀ ਮਰੀ ਆ। ਤੜਕੇ ਚਾਰ ਵਜੇ ਬਾਹਰ ਕੱਢ ਦਿੰਦਾ, ਮੈਂ ਗੁਰਦੁਆਰੇ ਜਾਂਦੀ ਚਾਰ ਵਜੇ, ਚਾਰ ਸਾਢੇ ਚਾਰ ਵਜੇ, ਉਦੋਂ ਗਾਂ ਬਾਹਰ ਬੰਨੀ ਹੁੰਦੀ ਹੈ ਤੜਕੇ।
ਤੇ ਦੂਜੀ ਗੱਲ ਇਹ, ਉਹਨਾਂ ਦਾ ਜਿਹੜਾ ਬੇਟਾ ਵਾ, ਉਹ ਕਹਿ ਰਿਹਾ ਕਿ ਤੁਹਾਡਾ ਜਿਹੜਾ ਬੇਟਾ ਵਾ, ਉਹਨਾਂ ਨੂੰ ਜਾਨੋਂ ਮਾਰਨ ਧਮਕੀਆਂ ਦਿੰਦਾ ਕਿ ਤੈਨੂੰ ਮੈਂ ਪਿੰਡ ਚੋਂ ਬਾਹਰ ਨੀ ਨਿਕਲਣ ਦੇਣਾ, ਕਾਫੀ ਕੁਝ ਵਗੈਰਾ ਸਕੂਲ 'ਚ ਵੀ ਬੋਲ ਕੇ ਆਉਂਦਾ ਵਾ, ਜਿਹਦੇ ਕਰਕੇ ਉਹ ਬੱਚੇ ਘਰੇ ਰਹਿ ਰਹੇ ਉਹਦੇ।
ਨਹੀਂ ਸਾਰੇ, ਇਦਾਂ ਦਾ ਕੋਈ ਚੱਕਰ ਨਹੀਂਗਾ। ਵੀ ਕੱਲ ਉਹਨੇ ਕਿੱਲਿਆਂ ਦਾ ਜ਼ਰੂਰ ਕਿਹਾ ਸੀ ਵੀ ਆਪਣੇ ਕਿੱਲੇ ਦੂਜੇ ਪਾਸੇ ਤੁਸੀਂ ਠੋਕ ਲਓ, ਵੀ ਇੱਧਰ ਗੋਹਾ ਮੋਤਰ ਬਹੁਤ ਆਉਂਦਾ, ਨਾਲੇ ਅਸੀਂ ਇੱਧਰ ਗੇਟ ਕੱਢਣਾ ਆਪਣਾ।
ਹੂੰ
ਜੇ ਸਾਂ ਸਾਂ- ਸਾਨੂੰ ਆ ਗਿਆ ਨਾ ਸਾਰਾ ਹੀ, ਅਸੀਂ ਆ ਵੱਡਾ ਗੇਟ ਕੱਢਣਾ ਵਾ।
ਅੱਛਾ।
ਤੁਸੀਂ ਇਸ ਸੰਬੰਧੀ ਕੋਈ ਪਹਿਲਾਂ ਵੀ ਤੁਹਾਡਾ ਝਗੜਾ ਕਾਫੀ ਪੁਰਾਣਾ ਚੱਲਦਾ, ਇਸ ਸੰਬੰਧੀ ਤੁਸੀਂ ਕੋਈ ਕੋਈ ਦਰਖਾਸਤ ਜਾਂ ਕੋਈ ਪੰਚਾਇਤੀ ਰਾਜੀਨਾਮਾ ਜਾਂ ਕੋਈ ਤੁਹਾਡਾ ਨਹੀਂ ਹੋਇਆ ਕੁਝ?
ਹੋਇਆ ਸੀ।
ਹੋਇਆ ਸੀ ਸਰ।
ਉਹਦੇ ਵਿੱਚ ਤੁਹਾਡਾ ਫੈਸਲਾ ਹੋ ਗਿਆ ਸੀ?
ਹਾਂਜੀ।
ਹਾਂਜੀ।
ਤੇ ਹੁਣ ਇਹ ਨਵਾਂ ਮਾਮਲਾ ਫਿਰ ਕਿੱਥੋਂ ਉੱਠ ਗਿਆ, ਕੀ ਗੱਲ ਹੋਈ ਹੈ?
ਉਹ ਸਾਰਾ ਕਮਰੇ ਦਾ ਹੀ ਚੱਕਰ ਪਾਉਣ ਡਿਆ ਦੁਬਾਰਾ ਵੀ ਇਹ ਨਾ ਮੇਰੇ ਕੋਲ ਲੈਣ।
ਕੀ ਮੰਗ ਆ ਤੁਹਾਡੀ ਇਸ ਵੇਲੇ ਪੁਲਿਸ ਪ੍ਰਸ਼ਾਸਨ ਨੂੰ?
ਵੀ
ਮੰਗ ਤੇ ਇਹ ਸਰ, ਆਪਣਾ ਸਾਡਾ ਸਹੀ ਫੈਸਲਾ ਜੋ ਹੈ, ਜੋ ਤੁਸੀਂ ਦੇਖ ਲਿਆ, ਤੁਹਾਡੇ ਪਤਾ ਲੱਗ ਗਿਆ ਜੀ, ਉਸ ਹਿਸਾਬ ਨਾਲ ਸਾਡਾ ਸਹੀ ਕਰੋ ਜੀ।